ਵੀ ਕੁੜੀਏ ਮੰਨ ਲਾ ਮੇਰੀ ਗੱਲ, ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਨਾ, ਇਹਦੀ ਜ਼ਿੰਮੇਵਾਰ ਤੂੰ ਹੋਵੇਂਗੀ। ਇਦਾਂ ਹੀ ਕਰਦੀ ਆ, ਫੇਰ ਆਪੇ ਨੂੰ ਹੱਥਾਂ ਪੈਰਾਂ ਦੀਆਂ ਪੈਣੀਆਂ ਹੀ ਆ। ਹਾਏ ਹਾਏ, ਕਦੋਂ ਦੀ ਪਈ ਆ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਬਿਮਾਰ ਵਾ। ਅੰਦਰਾਂ ਦੇ ਬੂਹੇ ਢੋਏ, ਹਾਏ ਹਾਏ, ਕੋਈ ਆ ਜੇ ਬਾਹਰ, ਮੈਂ ਤੇ ਅੱਕ ਗਈ ਆ ਪਈ ਹੁਣ। ਨੀ ਰੁਪਿੰਦਰ, ਮੈਨੂੰ ਬਿਮਾਰੀ ਕਾਹਦੀ ਆ? ਆ ਘਰ ਦੇ ਫਿਕਰਾਂ ਨੇ ਨਾ ਮੈਨੂੰ ਲੈ ਹੀ ਜਾਣਾ ਵਾ, ਕੀ ਕਰਾਂ ਮੈਂ? ਹਾਏ।
ਮੰਮੀ ਜੀ, ਕਿਉਂ ਏਦਾਂ ਡਏ ਆ ਕਰਨ? ਕਾਹਦੀ ਟੈਨਸ਼ਨ ਆਈ, ਦੱਸੋ ਤੇ ਸਹੀ।
ਨੀ ਟੈਨਸ਼ਨ ਇੱਕੋ ਹੀ ਆ, ਜਦੋਂ ਮੈਂ ਆਪਣੇ ਪੁੱਤ ਵੱਲ ਵੇਖਨੀ ਆ ਨਾ, ਮੇਰੇ ਦਿਲ ਨੂੰ ਹੌਲ ਪੈਂਦੇ ਆ ਵੀ ਉਹਦੇ ਕਦੋਂ ਪੁੱਤ ਹੋਣਾ ਵਾ।